ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ ਬਾਸਮਤੀ ਦੇ ਤਾਜ਼ਾ ਰੇਟ ਹਰਿਆਣਾ ਤੇ ਯੂਪੀ ਦੀਆਂ ਮੰਡੀਆਂ ਦੇ, ਕਿਉਂਕਿ ਪੰਜਾਬ ਦੇ ਵਿੱਚ ਆ ਜਿਹੜੀ ਹੜਤਾਲ ਹੈਗੀ ਮੰਡੀਆਂ ਦੇ ਵਿੱਚ, ਤੇ ਯੂਪੀ ਤੇ ਹਰਿਆਣਾ ਦੇ ਰੇਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕਿਸਾਨਾਂ ਲਈ ਖੁਸ਼ਖਬਰੀ ਆ, ਰੇਟ ਆ ਜਿਹੜੇ ਇੱਕ ਵਾਰ ਫਿਰ ਆ ਜਿਹੜੇ ਤੇਜ਼ੀ ਫੜਨੀ ਸ਼ੁਰੂ ਹੋ ਚੁੱਕੀ ਆ। ਲਗਾਤਾਰ ਇੱਕ ਹਫ਼ਤਾ ਦਸ ਦਿਨਾਂ ਤੋਂ ਰੇਟ ਜਿਹੜੇ ਡਾਊਨ ਚੱਲ ਰਹੇ ਸੀ ਤੇ ਹੁਣ ਆ ਜਿਹੜੇ ਰੇਟਾਂ ਨੇ ਫਿਰ ਆ ਜਿਹੜੀ ਤੇਜ਼ੀ ਫੜਨੀ ਸ਼ੁਰੂ ਕੀਤੀ ਆ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਅੱਜ ਦੇ ਤਾਜ਼ਾ ਰੇਟਾਂ ਦੀ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਨਵੇਂ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੰਡੀ ਹੈ ਜੀ ਸਫੈਦੋ ਮੰਡੀ। ਸਫੈਦੋ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਆ ਜਿਹੜਾ ਉਨੱਤੀ ਸੌ ਨੜਿਨਵੇਂ ਰੁਪਏ, ਅਠਾਹਠ ਰੁਪਈਆਂ ਦੀ ਤੇਜ਼ੀ ਆ। ਤੇ ਪੰਦਰਾਂ ਸੌ ਨੌਂ ਜਿਹੜੀ ਆਪਾਂ ਹੱਥ ਨਾਲ ਝਾੜਦੇ ਆਂਗੇ, ਉਹਦਾ ਰੇਟ ਆ ਜੀ ਬੱਤੀ ਸੌ ਬੱਤੀ ਰੁਪਏ। ਗੋਹਾਨਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਦਾ ਉਨੱਤੀ ਸੌ ਰੁਪਏ। ਘਰੌੜਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਦਾ ਰੇਟ ਅਠਾਈ ਸੌ ਪੰਤਾਲੀ ਰੁਪਏ ਤੇ ਅਠਾਰਾਂ ਸੰਤਾਲੀ ਦਾ ਰੇਟ ਆ ਜਿਹੜਾ ਛੱਬੀ ਸੌ ਪੰਜਾਹ ਰੁਪਏ। ਤਰਾਵੜੀ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਦਾ ਰੇਟ ਆ ਜੀ ਕੰਬਾਈਨ ਵਾਲੀ ਦਾ ਉਨੱਤੀ ਸੌ ਤੇ ਇੱਕੀ ਰੁਪਏ। ਤੇ ਜਿਹੜੀ ਹੱਥ ਵਾਲੀ ਆਪਾਂ ਬਾਸਮਤੀ ਝਾੜ ਕੇ ਲੈ ਜਾਂਦੇ ਹਾਂ, ਉਹਦਾ ਰੇਟ ਆ ਜੀ ਤਿੰਨ ਹਜ਼ਾਰ ਅੱਸੀ ਰੁਪਏ। ਸਮਾਲਖਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਦਾ ਅਠਾਈ ਸੌ ਇਕਤਾਲੀ ਰੁਪਏ ਕੰਬਾਈਨ ਵਾਲੀ ਦਾ, ਤੇ ਹੱਥ ਵਾਲੀ ਬਾਸਮਤੀ ਦਾ ਰੇਟ ਆ ਜੀ ਇਕੱਤੀ ਸੌ ਇਕਹੱਤਰ ਰੁਪਏ। ਪੁਆਹਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਕੰਬਾਈਨ ਵਾਲੀ ਬਾਸਮਤੀ ਦਾ ਉਨੱਤੀ ਸੌ ਪੱਚੀ ਰੁਪਏ। ਤੇ ਖੁਰਜੀ ਮੰਡੀ ਯੂਪੀ ਦੇ ਵਿੱਚ ਆ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਬਾਸਮਤੀ ਦਾ ਉਨੱਤੀ ਸੌ ਰੁਪਏ ਹੱਥ ਵਾਲੀ ਦਾ, ਤੇ ਕੰਬਾਈਨ ਵਾਲੀ ਦਾ ਰੇਟ ਆ ਛੱਬੀ ਸੌ ਰੁਪਏ। ਨਰੇਲਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਦਾ ਇਕੱਤੀ ਸੌ ਰੁਪਏ। ਤੇ ਜਿਹੜੀ ਕੰਬਾਈਨ ਵਾਲੀ ਬਾਸਮਤੀ ਆ, ਉਹਦਾ ਰੇਟ ਹੈਗਾ ਜੀ ਅਠਾਈ ਸੌ ਤੀਹ ਰੁਪਏ ਨਰੇਲਾ ਮੰਡੀ ਦੇ ਵਿੱਚ। ਬਰਵਾਲਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਦਾ, ਉਹ ਹੈਗਾ ਜੀ ਅਠਾਈ ਸੌ ਇਕਾਨਵੇਂ ਰੁਪਏ। ਫਤਿਹਾਬਾਦ ਮੰਡੀ ਦੇ ਵਿੱਚ ਰੇਟ ਆ ਜਿਹੜਾ ਤਿੰਨ ਹਜ਼ਾਰ ਰੁਪਏ। ਤੇ ਰਤੀਆ ਮੰਡੀ ਦੇ ਵਿੱਚ ਰੇਟ ਹੈਗਾ ਜੀ ਤਿੰਨ ਹਜ਼ਾਰ ਸੈਂਤੀ ਰੁਪਏ ਪੰਦਰਾਂ ਸੌ ਨੌਂ ਬਾਸਮਤੀ ਦਾ, ਤੇ ਅਠਾਰਾਂ ਸੌ ਚਾਲੀ ਦਾ ਰੇਟ ਆ ਜੀ ਅਠਾਈ ਸੌ ਤੇ ਬਾਹਠ ਰੁਪਏ। ਦਾਦਰੀ ਮੰਡੀ ਯੂਪੀ ਦੇ ਵਿੱਚ ਆ ਜਿਹੜਾ ਰੇਟ ਆ ਜੀ ਪੰਦਰਾਂ ਸੌ ਨੌਂ ਦਾ ਉਨੱਤੀ ਸੌ ਰੁਪਏ। ਤੇ ਉਸ ਤੋਂ ਅਗਲੀ ਮੰਡੀ ਹੈਗੀ ਆ ਮਥੁਰਾ ਮੰਡੀ। ਮਥੁਰਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਸਤਾਈ ਸੌ ਇਕਵੰਜਾ ਰੁਪਏ। ਕੈਥਲ ਮੰਡੀ ਦੇ ਵਿੱਚ ਆ ਜਿਹੜਾ ਪੰਦਰਾਂ ਸੌ ਨੌਂ ਬਾਸਮਤੀ ਦਾ ਰੇਟ ਆ ਇਕੱਤੀ ਸੌ ਪੰਜ ਰੁਪਏ। ਅਠਾਰਾਂ ਸੰਤਾਲੀ ਦਾ ਰੇਟ ਆਗਾ ਜਿਹੜਾ ਛੱਬੀ ਸੌ ਸੱਤਰ ਰੁਪਏ। ਹੋਡਲ ਮੰਡੀ ਦੇ ਵਿੱਚ ਰੇਟ ਆ ਜਿਹੜਾ ਸਤਾਈ ਸੌ ਰੁਪਏ। ਨਰਵਾਣਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਤਿੰਨ ਹਜ਼ਾਰ ਰੁਪਏ। ਚੀਕਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌਂ ਬਾਸਮਤੀ ਦਾ ਜੀ ਉਨੱਤੀ ਰੁਪਏ। ਖੈਰ ਮੰਡੀ ਦੇ ਵਿੱਚ ਬਾਸਮਤੀ ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਪੱਚੀ ਰੁਪਏ। ਪੰਦਰਾਂ ਸੌ ਨੌਂ ਦਾ ਰੇਟ ਆ ਜਿਹੜਾ ਉਨੱਤੀ ਸੌ ਪੈਂਹਠ ਰੁਪਏ। ਤੇ ਉਸ ਤੋਂ ਅਗਲੀ ਮੰਡੀ ਜੀ ਬਿਲਾਸਪੁਰ ਮੰਡੀ। ਬਿਲਾਸਪੁਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਆ ਜਿਹੜਾ ਸਤਾਈ ਸੌ ਰੁਪਏ ਤੇ ਪੀ ਆਰ ਇੱਕ ਸੌ ਛੱਬੀ ਦਾ ਰੇਟ ਉੱਨੀ ਸੌ ਰੁਪਏ।
ਤੇ ਉਸ ਤੋਂ ਅਗਲੀ ਮੰਡੀ ਹੈਗੀ ਹੈ ਜੀ ਟੋਹਾਣਾ ਮੰਡੀ। ਟੋਹਾਣਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਤਿੰਨ ਹਜ਼ਾਰ ਅੱਸੀ ਰੁਪਏ ਪੰਦਰਾਂ ਸੌ ਨੌ ਬਾਸਮਤੀ ਤੇ ਸੋਲਾਂ ਬਾਨਵੇਂ ਦਾ ਰੇਟ ਆ ਜਿਹੜਾ ਤਿੰਨ ਹਜ਼ਾਰ ਪੰਜਾਹ ਰੁਪਏ, ਅਠਾਰਾਂ ਸੰਤਾਲੀ ਦਾ ਰੇਟ ਉਨੱਤੀ ਸੌ ਰੁਪਏ। ਜੁਲਾਨਾ ਮੰਡੀ ਵਿੱਚ ਪੰਦਰਾਂ ਸੌ ਨੌ ਬਾਸਮਤੀ ਦਾ ਰੇਟ ਅਠਾਈ ਸੌ ਇੱਕੀ ਰੁਪਏ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਹੈ ਜੀ ਅਠਾਈ ਸੌ ਇਕਵੰਜਾ ਤੇ ਅਠਾਰਾਂ ਸੰਤਾਲੀ ਦਾ ਰੇਟ ਹੈ ਛੱਬੀ ਸੌ ਤੇ ਗਿਆਰਾਂ ਰੁਪਏ। ਜੀਤ ਮੰਡੀ ਦੇ ਵਿੱਚ ਜਿਹੜਾ ਰੇਟ ਹੈਗਾ ਅਠਾਈ ਸੌ ਪੰਜਾਹ ਰੁਪਏ। ਤੇ ਉਸ ਤੋਂ ਅਗਲੀ ਮੰਡੀ ਹੈਗੀ ਹੈ ਜੀ ਕੋਸੀ ਕਲਾਂ ਮੰਡੀ ਯੂਪੀ ਦੇ ਵਿੱਚ ਪੰਦਰਾਂ ਸੌ ਨੌ ਬਾਸਮਤੀ ਦਾ ਰੇਟ ਸਤਾਈ ਸੌ ਰੁਪਏ। ਅਲੀਗੜ੍ਹ ਮੰਡੀ ਯੂਪੀ ਦੇ ਵਿੱਚ ਰੇਟ ਆ ਜਿਹੜਾ ਪੰਦਰਾਂ ਸੌ ਨੌ ਦਾ ਤਿੰਨ ਹਜ਼ਾਰ ਪੰਜਾਹ ਰੁਪਏ। ਤੇ ਉਸ ਤੋਂ ਅਗਲੀ ਮੰਡੀ ਹੈ ਸਿਕੰਦਰਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਚੌਵੀ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ। ਤੇ ਕਰਨਾਲ ਮੰਡੀ ਦੇ ਵਿੱਚ ਰੇਟ ਹੈਗਾ ਜੀ ਪੰਦਰਾਂ ਸੌ ਨੌ ਬਾਸਮਤੀ ਅਠਾਈ ਸੌ ਪੰਜਾਹ ਰੁਪਏ। ਤੇ ਇਹ ਸੀ ਅੱਜ ਕਿਸਾਨ ਵੀਰੋ ਮੰਡੀਆਂ ਦੇ ਰੇਟ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਲਓ।